ਪਾਣੀ ਅਸੀਂ ਇਕੱਲੇ ਨਿਹੰਗ ਸਿੰਘਾਂ ਨੇ ਨਹੀਂ ਪੀਣਾ।
ਜੀ, ਜੋ ਸਾਡੇ ਆਗੂਆਂ ਦੀ ਕਾਲ ਹੋਊ, ਅਸੀਂ ਉਸ ਤਰ੍ਹਾਂ ਕਰਾਂਗੇ।
ਅੱਖਾਂ ਮੀਚ ਗਿਆ।
ਉਹ ਮੋਲ ਦਾ ਆ ਆ ਆ ਬੱਚਣਾ ਦਾ ਕੰਮ ਹੈ।
ਸਾਨੂੰ ਸੀਐਮ ਸਾਹਿਬ ਦੱਸ ਦਿਓ ਕਿ ਪਾਵਰ ਤੁਹਾਡੀ ਚੱਲਦੀ ਹੈ ਕਿ ਉਹਨਾਂ ਦੀ ਚੱਲਦੀ ਹੈ?
ਵੱਧ ਤੋਂ ਵੱਧ ਮੇਰੇ ਬਾਗ ਕੋਲੇ ਪਹੁੰਚੋ।
ਪੁਲਿਸ ਡੈਮੋਕ੍ਰੇਸੀ ਆ ਹੁੰਦੀ ਹੈ ਡੈਮੋਕ੍ਰੇਸੀ।
ਸਵੇਰ ਤੋਂ ਹੀ ਸਨਅਤੀ ਸ਼ਹਿਰ ਲੁਧਿਆਣਾ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਸੀ। ਬੈਰੀਕੇਡਿੰਗ ਕੀਤੀ ਗਈ, ਬਕਾਇਦਾ ਗੱਡੀਆਂ ਦੀ ਚੈਕਿੰਗ ਕੀਤੀ ਜਾਣ ਲੱਗੀ।
ਬੈਰੀਕੇਡਿੰਗ, ਨਾਕਾਬੰਦੀ ਤੇ ਪ੍ਰੋਪਰ ਫੋਰਸ ਡਿਪਲੋਇਮੈਂਟ ਕੀਤੀ ਗਈ ਹੈ ਤੇ ਸਾਰਾ ਮਾਹੌਲ ਬਿਲਕੁਲ ਪੀਸਫੁਲ ਹੈ।
ਬਾਵਜੂਦ ਇਸ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸੜਕਾਂ ਤੇ ਉਤਰ ਆਏ। ਚੱਪੇ ਚੱਪੇ ਤੇ ਪੁਲਿਸ ਮੁਲਾਜ਼ਮ ਤਾਇਨਾਤ ਸੀ, ਜੋ ਹਾਲਾਤਾਂ ਤੇ ਕਾਬੂ ਪਾਉਣ ਦੀ, ਹਾਲਾਤ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਲੁਧਿਆਣਾ ਦੇ ਕਈ ਇਲਾਕੇ ਪੁਲਿਸ ਛਾਉਣੀ ਵਿੱਚ ਤਬਦੀਲ ਕਰ ਦਿੱਤੇ ਗਏ। ਬਾਵਜੂਦ ਇਸ ਦੇ ਸਾਰਾ ਦਿਨ ਹਾਲਾਤ ਤਣਾਅਪੂਰਨ ਹੀ ਬਣੇ ਰਹੇ। ਜੀ ਹਾਂ, ਬੁੱਢੇ ਨਾਲੇ ਦੇ ਪ੍ਰਦੂਸ਼ਣ ਦੀ ਸਮੱਸਿਆ ਨੂੰ ਲੈ ਕੇ ਸਮਾਜ ਸੇਵੀਆਂ ਅਤੇ ਡਾਈਂਗ ਇੰਡਸਟਰੀ ਵਿਚਾਲੇ ਚੱਲ ਰਹੇ ਵਿਵਾਦ ਦੇ ਮੱਦੇਨਜ਼ਰ ਸ਼ਹਿਰ ਭਰ ਵਿੱਚ ਵੀਰਵਾਰ ਨੂੰ ਹਾਲਾਤ ਬੇਹੱਦ ਤਣਾਅਪੂਰਨ ਬਣ ਗਏ। ਦਰਅਸਲ ਪਬਲਿਕ ਐਕਸ਼ਨ ਕਮੇਟੀ ਵੱਲੋਂ ਲੁਧਿਆਣਾ ਵੱਲ ਮਾਰਚ ਕਰਕੇ ਬੁੱਢੇ ਨਾਲੇ ਤੇ ਬੰਨ੍ਹ ਲਾਉਣ ਦੀ ਕਾਲ ਦਿੱਤੀ ਗਈ ਸੀ। ਵੱਡੀ ਗਿਣਤੀ ਵਿੱਚ ਸਥਾਨਕ ਲੋਕ, ਸਮਾਜ ਸੇਵੀ ਸੰਸਥਾਵਾਂ ਅਤੇ ਨਿਹੰਗ ਸਿੰਘ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਇਸ ਕਾਲ ਵਿੱਚ ਸ਼ਾਮਲ ਹੋਈਆਂ। ਜਦੋਂ ਲੋਕਾਂ ਦਾ ਇਹ ਹਜੂਮ ਅੱਗੇ ਵਧਿਆ ਤਾਂ ਪੁਲਿਸ ਨੇ ਪਬਲਿਕ ਐਕਸ਼ਨ ਕਮੇਟੀ ਦੇ ਦਸ ਤੋਂ ਪੰਦਰਾਂ ਆਗੂ ਹਿਰਾਸਤ ਵਿੱਚ ਲੈ ਲਏ। ਨਾਲ ਹੀ ਕਈ ਪ੍ਰਦਰਸ਼ਨਕਾਰੀਆਂ ਨੂੰ, ਮੁਜ਼ਾਹਰਾਕਾਰੀਆਂ ਨੂੰ ਪੁਲਿਸ ਹਿਰਾਸਤ ਵਿੱਚ ਲੈ ਕੇ ਚਲੀ ਗਈ, ਜਿਸ ਤੋਂ ਬਾਅਦ ਹਾਲਾਤ ਹੋਰ ਵੀ ਜ਼ਿਆਦਾ ਤਣਾਅਪੂਰਨ ਹੋ ਗਏ। ਇਸ ਦੌਰਾਨ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਤੇ ਹਲਕਾ ਲਾਠੀਚਾਰਜ ਵੀ ਕੀਤਾ। ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿਚਕਾਰ ਜ਼ਬਰਦਸਤ ਝੜਪ ਹੋ ਗਈ। ਦੱਸਿਆ ਗਿਆ ਕਿ ਪੁਲਿਸ ਵੱਲੋਂ ਸੌ ਤੋਂ ਵੱਧ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ, ਜਿਨ੍ਹਾਂ ਵਿੱਚ ਆਗੂ ਅਤੇ ਮੁਜ਼ਾਹਰਾਕਾਰੀ ਦੋਵੇਂ ਸ਼ਾਮਲ ਸਨ। ਪੁਲਿਸ ਦੇ ਇਸ ਐਕਸ਼ਨ ਦਾ ਮੁਜ਼ਾਹਰਾਕਾਰੀਆਂ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ।
ਤੁਸੀਂ ਪੁਲਿਸ ਦੇਖੋ, ਚਾਰੇ ਪਾਸੇ ਪੁਲਿਸ ਦਿਖਾਈ ਜਾਵੇ, ਪੁਲਿਸ ਕਿੰਨੇ ਕਿਵੇਂ ਧੱਕਾ ਕਰ ਰਹੀ ਆ। ਪਿੱਛੇ ਵੀ ਸਾਨੂੰ ਰੋਕਿਆ ਗਿਆ ਪੁਲਿਸ ਵੱਲੋਂ, ਸ਼ਰੇਆਮ ਧੱਕਾ ਕਰ ਰਹੀ ਹੈ ਪੰਜਾਬ ਪੁਲਿਸ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਇਹ ਇਕੱਲਾ ਪਾਣੀਆਂ ਦਾ ਮਸਲਾ, ਪਾਣੀਆਂ ਸਾਰਿਆਂ ਨੇ ਪੀਣਾ, ਪਾਣੀਆਂ ਅਸੀਂ ਇਕੱਲੇ ਨਿਹੰਗ ਸਿੰਘਾਂ ਨੇ ਨਹੀਂ ਪੀਣਾ, ਪਾਣੀਆਂ ਇਕੱਲੇ ਬੱਚੇ ਬੱਚੇ ਨੇ ਪੀਣਾ। ਤੁਸੀਂ ਉੱਥੇ ਜਾ ਕੇ ਦੇਖੋ, ਉੱਥੋਂ ਦੇ ਲੋਕ ਪਾਣੀ ਦੀ ਪਿੰਡ ਵਿੱਚ ਰਹਿਣਾ ਮੁਸਰ ਹੋਲਾ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਉਰੇ ਆ ਕੇ ਉਹ ਸੀਐਮ ਬਣਨ ਤੋਂ ਪਹਿਲਾਂ ਉਹਦਾ ਕੀ ਬਿਆਨ ਸੀ? ਕਹਿੰਦਾ ਇਹ ਪਾਣੀਆਂ ਦੇ ਬੋਲੋ। ਹੁਣ ਸੀਐਮ ਕਿਉਂ ਨਹੀਂ ਬੋਲਿਆ ਬਈ? ਉਹਦੀ ਪਹਿਲਾਂ ਵਾਲੀ ਵੀਡੀਓ ਦੇਖੀ ਜਾਵੇ।
ਸਾਨੂੰ ਬੰਗਾਰ ਪਾਈ ਐ ਪੰਜਾਬੀਆਂ ਨੂੰ ਵੀ ਜੇ ਤੁਸੀਂ ਆਓਗੇ, ਸਾਡਾ ਇੱਕ ਲੱਖ ਪ੍ਰਵਾਸੀ ਤਿਆਰ ਬੈਠਾ ਹੈ। ਉਹ ਗੁਰੂ ਗੋਬਿੰਦ ਸਿੰਘ ਦੇ ਵਾਰਸੋ, ਓਏ ਹਰੀ ਸਿੰਘ ਨਲੂਏ ਦੇ ਵਾਰਸੋ, ਓਏ ਮਹਾਰਾਜਾ ਰਣਜੀਤ ਸਿੰਘ ਦੇ ਵਾਰਸੋ, ਉਹ ਤੁਸੀਂ ਕਿੱਥੇ ਮਰ ਗਏ ਓਏ ਪੰਜਾਬੀਓ? ਉਹ ਤੁਹਾਨੂੰ ਬੰਗਾਰ ਪਾਤੀ ਓਏ। ਉਹ ਤੁਹਾਨੂੰ ਜਿਹੜੇ ਤੁਹਾਡੇ ਮੰਗ ਤੇ ਸੀ, ਸਾਡੇ ਝੋਨਾ ਲਾਉਣ ਆਉਂਦੇ ਸੀ, ਉਹ ਸਾਡੇ ਅੱਜ ਮਾਲਕ ਬਣ ਕੇ ਬੈਠ ਗਏ। ਉਹ ਸਾਡਾ ਪਾਣੀ ਮਾਰ ਦਿੱਤਾ। ਤੁਸੀਂ ਦੇਖ ਸਕਦੇ ਹੋ ਇੱਥੇ ਪੱਤਰਕਾਰਾਂ ਨਾਲ ਵੀ ਧੱਕੇ ਹੋ ਰਹੇ ਨੇ। ਕਿਸ ਤਰ੍ਹਾਂ ਪੁਲਿਸ ਡੈਮੋਕ੍ਰੇਸੀ ਆ ਹੁੰਦੀ ਹੈ ਡੈਮੋਕ੍ਰੇਸੀ, ਕਿਸ ਤਰ੍ਹਾਂ ਕੱਲੇ ਕੱਲੇ ਸਿੰਘ ਨੂੰ ਤੂ ਤੂ ਕੇ ਲੈ ਕੇ ਜਾਇਆ ਜਾ ਰਿਹਾ ਹੈ।
ਹੁਣ ਤੁਸੀਂ ਬੰਨ ਲਾਉਣ ਜਾਓਗੇ?
ਦੇਖੋ ਜੀ, ਜੋ ਸਾਡੇ ਆਗੂਆਂ ਦੀ ਕਾਲ ਹੋਊ ਅਸੀਂ ਉਸ ਤਰ੍ਹਾਂ ਕਰਾਂਗੇ, ਪਰ ਸਾਨੂੰ ਇਕੱਠੇ ਨਹੀਂ ਹੋਣ ਦਿੱਤਾ ਜਾ ਰਿਹਾ। ਕੋਈ ਸਾਡੇ ਆਗੂ ਬਰਨਾਲਾ ਰੋਕ ਲਏ, ਕੁਛ ਮਾਨਸਾ ਰੋਕ ਲਏ, ਕੁਝ ਬਠਿੰਡੇ। ਰਾਜਸਥਾਨ ਤੋਂ ਦੋ ਹਜ਼ਾਰ ਬੰਦਾ ਆ ਰਿਹਾ ਸੀ, ਉਹ ਸੜਕਾਂ ਤੇ ਬੈਠ ਗਿਆ।
ਜੀ ਹਾਂ, ਇੱਕ ਪਾਸੇ ਪਬਲਿਕ ਐਕਸ਼ਨ ਕਮੇਟੀ ਵੱਲੋਂ ਬੁੱਢੇ ਨਾਲੇ ਨੂੰ ਬੰਨ ਮਾਰਨ ਦਾ ਐਲਾਨ ਕੀਤਾ ਗਿਆ ਹੈ, ਤਾਂ ਦੂਜੇ ਪਾਸੇ ਡਾਈਂਗ ਯੂਨਿਟ ਯਾਨੀ ਕਿ ਡਾਈਂਗ ਇੰਡਸਟਰੀ ਨਾਲ ਜੁੜੇ ਵਪਾਰੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤੇ ਇੱਕ ਵੱਖਰਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇੰਡਸਟਰੀ ਵਾਲਿਆਂ ਵੱਲੋਂ ਆਪਣੇ ਮੁਲਾਜ਼ਮਾਂ, ਆਪਣੇ ਵਰਕਰਾਂ ਨਾਲ ਮਿਲ ਕੇ ਇੱਕ ਵੱਖਰੀ ਸਟੇਜ ਲਗਾਈ ਗਈ ਅਤੇ ਪਬਲਿਕ ਐਕਸ਼ਨ ਕਮੇਟੀ ਦਾ ਵਿਰੋਧ ਕੀਤਾ ਗਿਆ। ਇਹਨਾਂ ਲੋਕਾਂ ਨਾਲ ਸਾਡੇ ਪੱਤਰਕਾਰ ਨਵੀਨ ਸ਼ਰਮਾ ਨੇ ਖਾਸ ਤੌਰ ਤੇ ਗੱਲਬਾਤ ਕੀਤੀ। ਕੀ ਕਹਿਣਾ ਸੀ ਇਹਨਾਂ ਇੰਡਸਟਰੀਜ਼ ਦਾ, ਆਓ ਸੁਣੋ।
ਸਰ ਦੇਖੋ, ਅਸੀਂ ਢਾਈ ਸੌ ਕਰੋੜ ਦੇ ਦੋ ਸੀਟੀਪੀ ਪਲਾਂਟ ਲਗਾਏ ਆ ਜੀ। ਢਾਈ ਸੌ ਕਰੋੜ ਚ ਪੰਜਾਹ ਕਰੋੜ ਦੀ ਸਬਸਿਡੀ ਆਈ ਹੈ, ਜਦਕਿ ਦੋ ਸੌ ਕਰੋੜ ਮੈਂਬਰਸ ਨੇ ਆਪਣੀ ਜੇਬ ਚੋਂ ਖਰਚੇ ਆ। ਇਸ ਤੋਂ ਇਲਾਵਾ ਪੰਜਾਹ ਕਿਲੋਮੀਟਰ ਦੀ ਸੀਵਰੇਜ ਲਾਈਨ ਪਾਈ ਆ ਅਸੀਂ। ਇਸ ਤੋਂ ਇਲਾਵਾ ਹਰ ਮਹੀਨੇ ਦੋਨੋਂ ਪਲਾਂਟਸ ਨੂੰ ਚਲਾਉਣ ਦਾ ਸਾਡਾ ਤਿੰਨ ਕਰੋੜ ਰੁਪਏ ਦਾ ਖਰਚਾ ਹੈ ਜੀ। ਇਹ ਚ ਖਾਲੀ ਪਚੱਤਰ ਲੱਖ ਰੁਪਏ ਦਾ ਬਿੱਲ ਹੀ ਹੈ ਜੀ। ਉਸ ਤੋਂ ਬਾਅਦ ਵੀ ਸਾਡੇ ਤੇ ਇਲਜ਼ਾਮ ਲਗਾਏ ਜਾਂਦੇ ਆ। ਅਸੀਂ ਕਾਨੂੰਨ ਦੇ ਮੁਤਾਬਕ ਇਹ ਪਲਾਂਟ ਬਣਾਏ ਆ ਤੇ ਕਾਨੂੰਨ ਦੇ ਮੁਤਾਬਕ ਇਹ ਪਲਾਂਟ ਚਲਾ ਰਹੇ ਆ। ਅਸੀਂ ਜਿੰਨੀ ਇੰਡਸਟਰੀ ਹੈਗੀ ਆ, ਲੱਖਾਂ ਕਰੋੜਾਂ ਰੁਪਏ ਦਾ ਟੈਕਸ ਦਿੰਦੇ ਆ ਜੀ, income tax, G S T, municipal corporation, ground water tax. ਇੱਕ ਲੱਖਾ ਸਿਧਾਣਾ ਜਾਂ ਅਮਿਤੋਜ ਮਾਨ ਕੋਈ ਜਾਂ ਆਪਣੀ ਇਹ ਕਾਲਾ ਪਾਣੀ ਮੋਰਚਾ ਆ ਸਾਨੂੰ ਧਮਕੀਆਂ ਦਿੰਦੇ ਆ ਜੀ ਕਿ ਤੁਹਾਡਾ ਸੀਵਰੇਜ ਤੋੜ ਦਾਂਗੇ, ਤੁਹਾਡੇ ਸੀਟੀਪੀ ਪਲਾਂਟ ਤੋੜਨਗੇ। ਉਹ ਕਿਹੜੇ ਕਿਹੜੇ ਕਾਨੂੰਨ ਦੇ ਤਹਿਤ ਸਾਡੇ ਕੋਲ ਇਹ ਗੱਲਾਂ ਕਰ ਰਹੇ ਆ? ਕੀ ਉਹ ਪੰਜਾਬ 'ਚ ਉਹਨਾਂ ਕੋਲ ਪਾਵਰ ਹੈਗੀ ਹੈ ਕੋਈ? ਅਸੀਂ ਤਾਂ ਸਮਝਦੇ ਸੀਗੇ ਕਿ ਸਾਡੇ ਪੰਜਾਬ 'ਚ ਸੀਐਮ ਸਾਹਿਬ ਕੋਲ ਪਾਵਰ ਹੈਗੀ ਹੈ, ਉਹਨਾਂ ਦੀ ਸਰਕਾਰ ਚੱਲਦੀ ਪਈ ਹੈ। ਸਾਨੂੰ ਸੀਐਮ ਸਾਹਿਬ ਦੱਸ ਦਿਓ ਕਿ ਪਾਵਰ ਤੁਹਾਡੀ ਚੱਲਦੀ ਹੈ ਕਿ ਉਹਨਾਂ ਦੀ ਚੱਲਦੀ ਹੈ? ਸਾਡੇ ਕੋਲ ਪੂਰੀ ਸਾਡੇ ਕੋਲ ਪੂਰੇ ਆਰਡਰ ਹੈ ਜੀ। ਅਸੀਂ ਜਿੱਥੇ ਪਾਣਾ ਪਾਣੀ ਪਾਣਾ ਸੀ, ਉੱਥੇ ਪਾ ਰਹੇ ਆ। ਉੱਥੋਂ ਪਾਣੀ ਲੋਅਰ ਬੁੱਢੇ ਨਾਲੇ ਤੱਕ ਲੈ ਕੇ ਜਾਣਾ ਪੰਜਾਬ ਸਰਕਾਰ ਦਾ ਕੰਮ ਸੀ। ਔਰ ਇਹ ਲੋਅਰ ਬੁੱਢੇ ਨਾਲਾ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਇਹ ਬੁੱਢਾ ਨਾਲਾ ਮੋਗੇ ਤੱਕ ਚੱਲਦਾ ਸੀਗਾ। ਉੱਨੀ ਸੌ ਅਠਾਸੀ ਚ ਬਾੜ ਆਈ, ਉਸ ਤੋਂ ਬਾਅਦ ਜਿਹੜਾ ਲੋਅਰ ਬੁੱਢੇ ਨਾਲੇ ਦਾ ਏਰੀਆ ਸੀਗਾ, ਮੋਗਾ, ਜਗਰਾਉਂ, ਉਹ ਬਹੁਤ ਜ਼ਿਆਦਾ ਇਫੈਕਟ ਹੋਇਆ। ਉੱਨੀ ਸੌ ਅਠਾਸੀ ਚ ਉਸ ਟਾਈਮ ਦੀ ਸਰਕਾਰ ਨੇ ਉਹ ਜਿਹੜਾ ਪੁਰਾਣਾ ਬੁੱਢਾ ਨਾਲਾ ਬੰਦ ਕਰਕੇ ਤੇ ਬੰਦ ਲਾ ਕੇ ਪਾਣੀ ਸਤਲੁਜ 'ਚ ਛੱਡਤਾ ਜੀ। ਅੱਜ ਤੱਕ ਉਹ ਪਾਣੀ ਸਤਲੁਜ 'ਚ ਹੀ ਜਾ ਰਿਹਾ ਹੈ। ਅਸੀਂ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ, ਜਿਹੜਾ ਉਹ ਲੋਅਰ ਬੁੱਢਾ ਨਾਲਾ ਹੈਗਾ ਉਹ ਰਿਵਾਈਵ ਕੀਤਾ ਜਾਵੇ। ਉਹ ਤੇ ਛੱਤੀ ਕਰੋੜ ਦਾ ਖਰਚਾ ਹੈ, ਉਹ ਸਾਡਾ ਐਨਜੀਟੀ ਕੇਸ ਚੱਲਦਾ ਪਿਆ।
ਦੱਸ ਦਈਏ ਕਿ ਕੁਝ ਦਿਨ ਪਹਿਲਾਂ ਪਬਲਿਕ ਐਕਸ਼ਨ ਕਮੇਟੀ ਨੇ ਬੁੱਢਾ ਨਾਲੇ ਤੇ ਬੰਨ ਲਾਉਣ ਦਾ, ਇਸ ਵਿੱਚ ਪਾਏ ਜਾ ਰਹੇ ਦੂਸ਼ਿਤ ਪਾਣੀ ਨੂੰ ਬੰਦ ਕਰਵਾਉਣ ਦਾ ਐਲਾਨ ਕੀਤਾ ਸੀ। ਇਸ ਦੇ ਨਾਲ ਹੀ ਸਨਅਤ ਨਾਲ ਜੁੜੇ ਲੋਕਾਂ ਨੇ ਵੀ ਵਿਰੋਧ ਕਰਨ ਦੀ ਗੱਲ ਕਹੀ ਸੀ। ਅੱਜ ਜਦ ਵੱਡੀ ਗਿਣਤੀ ਵਿੱਚ ਸਥਾਨਕ ਲੋਕ, ਜਥੇਬੰਦੀਆਂ ਨਾਲ ਜੁੜੇ ਲੋਕ ਲੁਧਿਆਣਾ ਵਿੱਚ ਇਕੱਠਾ ਹੋਏ ਤਾਂ ਹਾਲਾਤ ਤਣਾਅਪੂਰਨ ਹੋ ਗਏ। ਪੁਲਿਸ ਨੂੰ ਬਲ ਦਾ ਇਸਤੇਮਾਲ ਕਰਨਾ ਪਿਆ। ਪੂਰਾ ਸਨਅਤੀ ਸ਼ਹਿਰ ਹੀ ਇੱਕ ਤਰੀਕੇ ਨਾਲ ਸੀਲ ਕਰ ਦਿੱਤਾ ਗਿਆ, ਪਰ ਬਾਵਜੂਦ ਇਸ ਦੇ ਵਿਵਾਦ ਠੰਡਾ ਪੈਂਦਾ ਵਿਖਾਈ ਨਹੀਂ ਦਿੱਤਾ। ਲੁਧਿਆਣਾ ਤੋਂ ਨਵੀਨ ਸ਼ਰਮਾ, PTC News.